ਹਾਂਜੀ ਵੀ ਦੋਸਤੋ, ਘਰ ਘਰ ਦੇ ਵਿੱਚ ਅੱਜ ਕੱਲ੍ਹ ਜਿਹੜੇ ਲੋਕ ਹੈ ਨਾ ਟਕਲੇ ਹੋ ਰਹੇ ਆ, ਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਜਿਹੜੀ ਵਾਲਾਂ ਦੀ ਸਮੱਸਿਆ ਹੈ ਨਾ, ਵਾਲ ਝੜਨ ਦੀ ਸਮੱਸਿਆ ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ ਆ ਰਹੀ ਆ। ਤੇ ਆਉਣ ਵਾਲੇ 5 ਤੋਂ 10 ਸਾਲ ਜਿਹੜੇ ਉਹਨਾਂ ਦੇ ਵਿੱਚ ਤਾਂ ਘਰ ਘਰ ਦੇ ਵਿੱਚ ਜਿਹੜੇ ਟਕਲੇ ਆ ਉਹ ਪੈਦਾ ਹੋ ਜਾਣਗੇ। ਤੇ ਦੋਸਤੋ, ਵਾਲਾਂ ਦੀ ਗਰੋਥ ਨੂੰ ਵਧਾਉਣ ਦੇ ਲਈ ਕਰਨਾ ਕੀ ਹੈ, ਬਹੁਤ ਸੌਖਾ ਜਿਹਾ ਤਰੀਕਾ ਆ। ਉਹਦੇ ਲਈ ਸਿਰਫ ਤੇ ਸਿਰਫ ਤੁਸੀਂ ਇਹ ਦੋ ਜਿਹੜੇ ਤੇਲ ਆ ਉਹ ਲੈ ਕੇ ਆਉਣੇ ਆ। ਇਹਨਾਂ ਨੂੰ ਯੂਜ਼ ਕਿਵੇਂ ਕਰਨਾ ਹੈ ਉਹ ਤੁਹਾਨੂੰ ਸਾਰਾ ਕੁਝ ਦੱਸਦੇ ਆ, ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਵੇਖ ਕੇ ਸ਼ੇਅਰ ਜ਼ਰੂਰ ਕਰੋ ਸਾਰੇ ਤੱਕ, ਤਾਂ ਜੋ ਦੁਨੀਆ ਦੇ ਉੱਤੇ ਕੋਈ ਵੀ ਜਿਹੜਾ ਟਕਲਾ ਆ ਉਹ ਰਵੇ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਲੋਕਾਂ ਨੂੰ ਆ ਰਹੀ ਹੈ ਬਹੁਤ ਜ਼ਿਆਦਾ, ਕੁੜੀਆਂ ਨੂੰ ਤੇ ਬਹੁਤ ਜ਼ਿਆਦਾ ਆਪਣੇ ਜਿਹੜੇ ਬੰਦੇ ਆ ਉਹਨਾਂ ਨੂੰ ਵੀ। ਉਹਦੇ ਲਈ ਕਰਨਾ ਕੀ ਹੈ, ਤੁਸੀਂ ਬਾਜ਼ਾਰ ਦੇ ਵਿੱਚ ਜਾਣਾ ਹੈ। ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਇਹ ਤੇਲ ਲੈ ਆਉਣਾ। ਇਹ ਤੇਲ ਦਾ ਕੀ ਨਾਮ ਹੈ ਜੀ? ਇਹ ਦੇਖੋ, ਇਹ ਹੈਗਾ ਜੀ ਰੋਜ਼ਮੈਰੀ ਆਇਲ। ਰੋਜ਼ਮੈਰੀ ਆਇਲ ਦੋਸਤੋ ਇੰਨਾ ਕੁ ਜ਼ਿਆਦਾ ਕਾਮਯਾਬ ਹੈ ਨਾ, ਸਦੀਆਂ ਤੋਂ ਹੀ ਚੱਲਦਾ ਆਉਂਦਾ ਆ। ਤੇ ਇਹਨੂੰ ਦੋਸਤੋ ਵਰਤਣਾ ਕਿਸ ਤਰੀਕੇ ਦੇ ਨਾਲ ਹੈ? ਸਭ ਤੋਂ ਪਹਿਲਾਂ ਤੁਸੀਂ ਲੈਣਾ ਜੀ ਘਰ ਦੇ ਵਿੱਚੋਂ ਕੋਕੋਨਟ ਆਇਲ। ਦੋਸਤੋ, ਨਾਰੀਅਲ ਦਾ ਤੇਲ ਇੰਨਾ ਕੁ ਜ਼ਿਆਦਾ ਇਹ ਵੀ ਜ਼ਬਰਦਸਤ ਹੈ ਨਾ, ਤੇ ਇਹ ਜਿਹੜਾ ਨਾਰੀਅਲ ਦਾ ਤੇਲ ਹਰ ਕਿਸੇ ਦੇ ਘਰ ਦੇ ਵਿੱਚ ਹੁੰਦਾ। ਇਹਦੇ ਦੋਸਤੋ ਘੱਟੋ ਘੱਟ 2 ਚਮਚੇ ਜਿਹੜੇ ਆ ਨਾ ਆਪਾਂ ਆਪਣੀ ਕੌਲੀ ਦੇ ਵਿੱਚ ਪਾ ਲੈਣੇ ਆ। ਲਓ ਵੀ ਦੋਸਤੋ, ਬਹੁਤਾ ਤੇਲ ਨਹੀਂ ਪਾਉਣ ਦੀ ਲੋੜ ਹੈਗੀ, ਸਿਰਫ 2 ਚਮਚੇ ਆਪਾਂ ਕੋਕੋਨਟ ਆਇਲ ਦੇ ਇਹਦੇ ਵਿੱਚ ਪਾ ਲਿੱਤੇ। ਚੈੱਕ ਕਰਿਓ, ਆਪਾਂ ਇੱਥੇ ਰੱਖ ਦਿੰਦੇ ਆ। ਬਾਅਦ ਵਿੱਚ ਤੁਸੀਂ ਕੀ ਕਰਨਾ ਕਿ ਰੋਜ਼ਮੈਰੀ ਆਇਲ ਇਹ ਬਾਜ਼ਾਰ ਦੇ ਵਿੱਚੋਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮਿਲ ਜਾਂਦਾ। ਤੁਸੀਂ ਪੰਸਾਰੀ ਦੀਆਂ ਦੁਕਾਨਾਂ ਦੇ ਉੱਤੇ ਜਾ ਕੇ ਇਹ ਵਾਲਾ ਤੇਲ ਆ ਲੈ ਸਕਦੇ ਜੀ। ਇਹ ਦੋਸਤੋ ਕਿੰਨੀ ਮਾਤਰਾ ਦੇ ਵਿੱਚ, ਇਹ ਬਹੁਤ ਜ਼ਿਆਦਾ ਜਿਹੜਾ ਡਿਪੈਂਡ ਕਰਦਾ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹਦਾ ਇਹ ਨਹੀਂ ਹੈ ਕਿ ਆਪਾਂ ਕੋਈ ਅੱਧਾ ਚਮਚਾ ਜਾਂ ਫਿਰ ਆਪਾਂ ਇੱਕ ਚਮਚਾ ਨਹੀਂ ਪਾਉਣਾ, ਸਿਰਫ ਤੇ ਸਿਰਫ ਆਪਾਂ ਇਹਦੇ ਪਾਉਣੇ ਆ ਜੀ ਦੋ। ਇੱਕ ਵਾਰ ਲਾਉਣ ਤੇ ਆਪਾਂ ਦੋ ਡ੍ਰੌਪ ਇਹਦੇ ਵਿੱਚ ਪਾਉਣੇ ਆ। ਚੈੱਕ ਕਰਿਓ ਜੀ, ਆਹੋ, ਇੱਕ ਤੇ ਦੋ। ਇਸ ਰੋਜ਼ਮੈਰੀ ਆਇਲ ਦੇ ਆਪਾਂ ਦੋ ਡ੍ਰੌਪ, ਸਿਰਫ ਦੋ ਡ੍ਰੌਪ ਜਿਹੜੇ ਆ ਨਾ ਆਪਣੀ ਕੌਲੀ ਦੇ ਵਿੱਚ ਪਾ ਦਿੱਤੇ। ਤੇ ਹੁਣ ਇਹਨਾਂ ਨੂੰ ਕਰਨਾ ਕੀ, ਇਹ ਦੋ ਡ੍ਰੌਪਸ ਜਿਹੜੇ ਪਾਏ ਨਾ, ਇਹਨਾਂ ਨੂੰ ਆਪਾਂ ਆਪਣੇ ਕੋਕੋਨਟ ਆਇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਵੀ ਆਪਾਂ ਕਰ ਲਿੱਤਾ। ਤੇ ਹੁਣ ਕੀ ਕਰਨਾ ਹੈ, ਇਹ ਤੁਸੀਂ ਰਾਤ ਦੇ ਟਾਈਮ ਜਦੋਂ ਵੀ ਇਹ ਤੁਸੀਂ ਤਰੀਕਾ ਯੂਜ਼ ਕਰਨਾ ਹੈ ਨਾ, ਸਿਰਫ ਰਾਤ ਦੇ ਟਾਈਮ ਆਪਣੇ ਸਿਰ ਦੇ ਵਿੱਚ ਤੁਸੀਂ ਪਾ ਲੈਣਾ ਹੈ, ਜਾਂ ਫਿਰ ਆਪਣੀਆਂ ਹੱਥਾਂ ਦੇ ਉੱਤੇ ਲਾ ਕੇ, ਉਂਗਲਾਂ ਦੇ ਉੱਤੇ ਲਾ ਕੇ ਆਪਣੇ ਸਿਰ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਦੋਸਤੋ ਮਾਲਿਸ਼ ਕਰਨੀ ਆ, ਘੱਟੋ ਘੱਟ 15 ਤੋਂ 20 ਮਿੰਟ। 15 ਤੋਂ 20 ਮਿੰਟ ਮਾਲਿਸ਼ ਕਰਕੇ ਤੁਸੀਂ ਆਰਾਮ ਦੇ ਨਾਲ ਬੈੱਡ ਦੇ ਉੱਤੇ ਸੋ ਜਾਣਾ ਤੇ ਸਵੇਰ ਨੂੰ ਤੁਸੀਂ ਆਪਣਾ ਸਿਰ ਜਿਹੜਾ ਆ ਵਾਸ਼ ਕਰ ਲੈਣਾ। ਦੋਸਤੋ, ਇਹ ਜਿਹੜੀ ਚੀਜ਼ ਹੈ, ਜਦੋਂ ਤੁਸੀਂ ਇੱਕ ਵਾਰ ਆਪਣਾ ਸਿਰ ਵਾਸ਼ ਕਰ ਲਿਆ ਤੇ ਵਾਸ਼ ਕਰਨ ਤੋਂ ਬਾਅਦ ਕਰਨਾ ਇਹ ਚੀਜ਼ ਦੋਸਤੋ ਜ਼ਰੂਰ ਕਰਨੀ ਆ। ਨਹੀਂ ਹੈ ਕਿ ਆਪਾਂ ਕੱਲਾ ਸਿਰਫ ਤੇਲ ਵਾਲਾ ਜੁਗਾੜ ਵਰਤ ਲਿਆ ਤੇ ਆਪਣੇ ਵਾਲ ਝੜਨੋਂ ਹਟ ਜਾਣਗੇ, ਐਦਾਂ ਨਹੀਂ ਜੇ ਹੋਣਾ। ਇਹ ਚੀਜ਼ ਜ਼ਰੂਰ ਲੈ ਕੇ ਆਉਣੀ ਆ ਦੋਸਤੋ। ਬਾਜ਼ਾਰ ਦੇ ਵਿੱਚੋਂ ਤੁਸੀਂ ਲੈ ਕੇ ਆਉਣੀਆਂ ਲੀਚੀਆਂ, ਹਰੀਆਂ ਲਾਚੀਆਂ ਲੈ ਕੇ ਆਉਣੀਆਂ ਤੇ ਦੋਸਤੋ ਦੋ ਲਾਚੀਆਂ ਆਪਣੇ ਮੂੰਹ ਦੇ ਵਿੱਚ ਪਾ ਲੈਣੀਆਂ। ਇਹਨਾਂ ਨੂੰ ਹੌਲੀ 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 ਤੁਸੀਂ ਚਬਾ ਚਬਾ ਕੇ ਖਾਣਾ। ਤੇ ਸਿਰਫ ਮਹੀਨੇ ਦੇ ਵਿੱਚ ਜੇ ਤੁਸੀਂ ਚਾਰ ਵਾਰ ਸਿਰ ਧੋਗੇ ਤੇ ਚਾਰ ਵਾਰ ਇਹ ਵਾਲਾ ਤੇਲ ਲਾ ਕੇ ਸਿਰ ਧੋਇਓ ਤੇ ਤੁਹਾਡੇ ਵਾਲ ਦੋਸਤੋ ਜੜ੍ਹ ਤੋਂ ਇੰਨੇ ਕੁ ਜ਼ਿਆਦਾ ਮਜ਼ਬੂਤ ਹੋ ਜਾਣਗੇ, ਇੰਨੇ ਕੁ ਜ਼ਿਆਦਾ ਵਧੀਆ ਹੋ ਜਾਣਗੇ, ਸਿਲਕੀ ਹੋ ਜਾਣਗੇ ਤੇ ਵਾਲ ਤੁਹਾਡੇ ਦੋਸਤੋ ਜ਼ਿੰਦਗੀ ਭਰ ਨਹੀਂ ਜੇ ਝੜ ਸਕਦੇ। ਇੰਨਾ ਕਿ ਇਹ ਜਿਹੜਾ ਦੋਸਤੋ ਤਗੜਾ ਤਰੀਕਾ ਹੈ, ਪਰ ਨਾਲ ਲੇਚੀ ਜਿਹੜੀ ਹੈ ਨਾ, ਲੇਚੀ ਜ਼ਰੂਰ ਖਾਣੀ ਹੈ। ਇਹ ਵਾਲਾ ਜਿਹੜਾ ਤਰੀਕਾ ਵਾ ਤੁਸੀਂ ਅਜਮਾ ਕੇ ਜ਼ਰੂਰ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਆ ਉਹ ਮਿਲਣਗੇ। ਤੇ ਵੀਡੀਓ ਚੰਗੀ ਲੱਗੀ ਨਾ ਤੇ ਦੋਸਤੋ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਰ।